ਬੇਟਾ, ਇਹੀ ਤੁਹਾਡਾ ਭੁਲੇਖਾ ਹੈ। ਉਹਨਾਂ ਨੂੰ ਲੈ ਆਓ ਮੇਰੇ ਨਾਲ, ਦੋ ਬੰਦੇ ਖਾਸ ਕਰਕੇ ਤਿੰਨ, ਉਗਰਾਹਾਂ, ਚੜੂਨੀ, ਰੁਲਦੂ। ਬਾਕੀਆਂ ਦੇ ਮੈਂ ਨਾਂ ਨਹੀਂ ਲਵਾਂਗਾ, ਬਾਕੀਆਂ 'ਚ ਕੋਈ ਗੱਲ ਕੁਝ ਹੋਰ ਹੈ, ਪਰ ਹੈਣ ਸਾਰੇ ਹੀ ਇਕੱਠੇ ਚੱਲ ਰਹੇ ਨੇ, ਇੱਕੇ ਵਿਚਾਰਧਾਰਾ। ਤੁਸੀਂ ਕਿਹਾ ਮੰਗਾਂ ਇੱਕੋ ਨੇ, ਕਿਵੇਂ ਮੰਗਾਂ ਇੱਕ ਆ ਬਈ? ਉਹ ਕਹਿੰਦੇ ਨੇ ਕਿ ਐਮਐਸਪੀ ਮਿਲ ਹੀ ਨਹੀਂ ਸਕਦੀ, ਕਿਹਾ ਕਿ ਨਹੀਂ? ਹਰਿਆਣੇ ਦੇ ਇੱਕ ਵੱਡੇ ਲੀਡਰ ਨੇ ਇਹ ਗੱਲ ਕਹੀ, ਐਮਐਸਪੀ तो मिल ही नहीं सकती, किसी कीमत पे नहीं मिलेगी, मेरे से लिखवा लो। ਕਿਹਾ ਕਿ ਨਹੀਂ ਉਹਨੇ? ਇੱਕ ਲੀਡਰ ਕਹਿੰਦਾ ਸਾਡੇ ਏਜੰਡੇ 'ਚ ਹੀ ਐਮਐਸਪੀ ਹੈ ਨਹੀਂ ਸੀ, ਤੇ ਫਿਰ ਕਿਵੇਂ ਮੰਗਾਂ ਇਕੱਠੀਆਂ ਨੇ? ਨਹੀਂ ਮੰਗਾਂ ਇਕੱਠੀਆਂ। ਸੁਪਰੀਮ ਕੋਰਟ ਕੀ ਕਰ ਰਿਹਾ ਹੈ? ਸੁਪਰੀਮ ਕੋਰਟ ਤਾਂ ਕੇਂਦਰ ਦੇ ਇਸ਼ਾਰਿਆਂ ਦੇ ਉੱਤੇ ਕੇਂਦਰ ਦਾ ਪੱਖ ਪੂਰ ਰਿਹਾ ਹੈ। ਸੁਪਰੀਮ ਕੋਰਟ ਅਦਾਲਤ ਵਾਲਾ ਕੰਮ ਨਹੀਂ ਕਰ ਰਿਹਾ।
ਅੱਜ ਖਨੌਰੀ ਬਾਰਡਰ ਤੇ ਕਿਸਾਨਾਂ ਦਾ ਜਿਹੜਾ ਵੱਡਾ ਸ਼ਕਤੀ ਪ੍ਰਦਰਸ਼ਨ ਹੈਗਾ, ਜਿਹੜਾ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਖਨੌਰੀ ਬਾਰਡਰ ਤੇ ਪਹੁੰਚੇ ਨੇਗੇ। ਇਹ ਤਸਵੀਰਾਂ ਤੁਸੀਂ ਪਹਿਲਾਂ ਦੇਖ ਸਕਦੇ ਹੋਗੇ ਕਿ ਆਲੇ ਦੁਆਲੇ ਜਿਹੜਾ ਕਿਸਾਨਾਂ ਦਾ ਹੜ੍ਹ ਹੈ ਜਿਹੜਾ ਅੱਜ ਖਨੌਰੀ ਬਾਰਡਰ ਦੇ ਉੱਪਰ ਆਇਆ ਹੋਇਆ ਹੈਗਾ। ਸਾਡੇ ਨਾਲ ਕਿਸਾਨ ਨੇਤਾ Baldev Singh Sirsa ਮੌਜੂਦ ਨੇ, ਜੋ ਕਿ ਸ਼ੁਰੂ ਤੋਂ ਹੀ ਇਸ ਮੋਰਚੇ ਦੇ ਉੱਪਰ ਡਟੇ ਹੋਏ ਨੇਗੇ। ਉਹਨਾਂ ਨਾਲ ਗੱਲ ਕਰਦੇ ਹਾਂ। ਸਿਰਸਾ ਸਾਹਿਬ, ਕਿਵੇਂ ਦੇਖਦੇ ਹੋ, ਕਿਉਂਕਿ ਤੁਸੀਂ ਸ਼ੁਰੂ ਤੋਂ ਹੀ, ਜਦੋਂ ਤੋਂ ਹੀ ਡੱਲੇਵਾਲ ਸਾਹਿਬ ਦਾ ਮਰਨ ਵਰਤ ਚੱਲ ਰਿਹਾ ਹੈਗਾ, ਇੱਥੇ ਮੌਜੂਦ ਹੋ, ਲਗਾਤਾਰ ਜਿਹੜੇ ਵੱਡੇ ਅਫਸਰ ਇੱਥੇ ਆਉਂਦੇ ਰਹੇ, ਤਾਂ ਅੱਜ ਤੁਸੀਂ ਇੱਕ ਵੱਡਾ ਜਿਹੜਾ ਸ਼ਕਤੀ ਪ੍ਰਦਰਸ਼ਨ ਕਰਕੇ ਦਿਖਾ ਰਹੇ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ?
ਅੱਜ ਦੀ ਇਹ ਸੰਗਤਾਂ ਦੀ ਜਿਹੜੀ ਇਕੱਤਰਤਾ, ਐਡਾ ਵੱਡਾ ਇਕੱਠ ਜਗਜੀਤ ਸਿੰਘ ਡੱਲੇਵਾਲ ਨੇ ਚਾਲੀ ਸਾਲ ਤੋਂ, ਅੱਛਾ ਸੌਰੀ ਚਾਲੀ ਦਿਨ ਤੋਂ ਅੰਨ ਮੂੰਹ ਨੂੰ ਨਹੀਂ ਲਾਇਆ, ਦਵਾਈ ਨਹੀਂ ਲਈ, ਪਰ ਜਿਹੜੀ ਅੱਜ ਆਹ ਖੁਰਾਕ ਉਹਨੂੰ ਮਿਲਣੀ ਹੈ, ਇਸ ਖੁਰਾਕ ਨੇ ਉਹਦਾ ਜਿਹੜਾ ਉਹ ਚਾਲੀ ਦਿਨ ਹੋਰ ਵੀ ਜਿਹੜਾ ਉਹ ਪ੍ਰਵਾਹ ਨਹੀਂ ਕਰੇਗਾ। ਇਹ ਮੇਰਾ ਇੱਕ ਵਾਅਦਾ, ਕਿਉਂਕਿ ਭਰੋਸਾ ਸਾਨੂੰ ਐਡਾ ਵੱਡਾ ਇਕੱਠ ਔਰ ਇਹ ਇੱਕ ਊਰਜਾ ਹੈ। ਇਸ ਜਿਹੜੀ ਚੀਜ਼ ਅਸੀਂ ਚਾਹੁੰਦੇ ਹਾਂ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਇਸ ਚੀਜ਼ ਦਾ ਬਹੁਤ ਵੱਡਾ ਜਿਹੜਾ ਹੈ ਉਹ ਇੱਕ ਹੁਲਾਰਾ ਮਿਲੇ।
ਹੂੰ ਤਾਂ ਇੱਕ ਚੀਜ਼ ਜਿਹੜੀ ਅੱਜ ਜਿਵੇਂ ਐਸਕੇਐਮ ਵੱਲੋਂ ਵੱਖਰੇ ਤੌਰ ਤੇ ਹਰਿਆਣੇ ਦੇ ਵਿੱਚ ਮਹਾਪੰਚਾਇਤ ਕੀਤੀ ਜਾ ਰਹੀ ਹੈ, ਤਾਂ ਇੱਕ ਪਾਸੇ ਇੱਕ ਤੁਸੀਂ ਵੀ ਉਹਨਾਂ ਮੰਗਾਂ ਨੂੰ ਲੈ ਕੇ ਬੈਠੇ ਹੋ, ਉਹ ਮੰਗਾਂ ਦੀ ਹਮਾਇਤ ਕਰਦੇ ਆ, ਪਰ ਜਿਹੜੀਆਂ ਜਥੇਬੰਦੀਆਂ ਨੇ ਇਕੱਠੀਆਂ ਕਿਉਂ ਨਹੀਂ ਹੋ ਰਹੀਆਂ? ਕਿਤੇ ਇੱਥੇ ਵੱਡਾ ਇਕੱਠ ਕੀਤਾ ਜਾਂਦਾ ਤਾਂ ਤੁਹਾਨੂੰ ਲੱਗਦਾ ਕਿ ਵੱਡਾ ਅਸਰ ਜਾਣਾ ਸੀਗਾ?
ਬੇਟਾ, ਇਹੀ ਤੁਹਾਡਾ ਭੁਲੇਖਾ ਹੈ। ਉਹਨਾਂ ਨੂੰ ਲੈ ਆਓ ਮੇਰੇ ਨਾਲ, ਦੋ ਬੰਦੇ ਖਾਸ ਕਰਕੇ ਤਿੰਨ, ਉਗਰਾਹਾਂ, ਚੜੂਨੀ, ਰੁਲਦੂ। ਬਾਕੀਆਂ ਦੇ ਮੈਂ ਨਾਂ ਨਹੀਂ ਲਵਾਂਗਾ, ਬਾਕੀਆਂ 'ਚ ਕੋਈ ਗੱਲ ਕੁਝ ਹੋਰ ਹੈ, ਪਰ ਹੈਣ ਸਾਰੇ ਹੀ ਇਕੱਠੇ ਚੱਲ ਰਹੇ ਨੇ, ਇੱਕੇ ਵਿਚਾਰਧਾਰਾ। ਤੁਸੀਂ ਕਿਹਾ ਮੰਗਾਂ ਇੱਕੋ ਨੇ, ਕਿਵੇਂ ਮੰਗਾਂ ਇੱਕ ਆ ਬਈ? ਉਹ ਕਹਿੰਦੇ ਨੇ ਕਿ ਐਮਐਸਪੀ ਮਿਲ ਹੀ ਨਹੀਂ ਸਕਦੀ, ਕਿਹਾ ਕਿ ਨਹੀਂ? ਹਰਿਆਣੇ ਦੇ ਇੱਕ ਵੱਡੇ ਲੀਡਰ ਨੇ ਇਹ ਗੱਲ ਕਹੀ, ਐਮਐਸਪੀ तो मिल ही नहीं सकती, किसी कीमत पे नहीं मिली, मेरे से लिखवा लो। ਕਿਹਾ ਕਿ ਨਹੀਂ ਉਹਨੇ? ਇੱਕ ਲੀਡਰ ਕਹਿੰਦਾ ਸਾਡੇ ਏਜੰਡੇ 'ਚ ਹੀ ਐਮਐਸਪੀ ਹੈ ਨਹੀਂ ਸੀ, ਤੇ ਫਿਰ ਕਿਵੇਂ ਮੰਗਾਂ ਇਕੱਠੀਆਂ ਨੇ? ਨਹੀਂ ਮੰਗਾਂ ਇਕੱਠੀਆਂ। ਅਸੀਂ ਕਹਿੰਦੇ ਹਾਂ ਕਰਜ਼ਾ ਮਾਫੀ ਪੂਰਨ ਤੌਰ ਤੇ, ਅਸੀਂ ਕਹਿੰਦੇ ਹਾਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਪੂਰਨ ਤੌਰ ਤੇ ਲਾਗੂ ਹੋਵੇ। ਕਿਹੜਾ ਉਹਨਾਂ ਚੋਂ? ਇਸੇ ਗੱਲ ਤੇ ਤੇ ਵਖਰੇਵਾਂ, ਤਾਂ ਹੀ ਤੇ ਅੱਜ ਇਸ ਅੰਦੋਲਨ ਅੰਦੋਲਨ ਨੂੰ ਫੇਲ ਕਰਨ ਲਈ ਵੱਖਰੇ ਵੱਖਰੇ ਅੱਜ ਪ੍ਰੋਗਰਾਮ ਰੱਖਣ ਦਾ ਕੀ ਤੁਕ ਬਣਦਾ ਸੀ। ਚਾਰ ਤਰੀਕ ਨੂੰ ਟੋਹਾਣੇ ਰੱਖਿਆ ਗਿਆ, ਕਿੰਨੇ ਕਿਲੋਮੀਟਰ ਇੱਥੋਂ? ਨੌ ਜਨਵਰੀ ਨੂੰ ਮੋਗੇ ਰੱਖਿਆ ਗਿਆ, ਕਿੰਨੀ ਦੂਰ ਹੈ ਇੱਥੋਂ? ਸਿਰਫ ਇਸ ਕਰਕੇ ਉਹ ਇਕੱਠ ਰੱਖੇ ਜਾ ਰਹੇ ਆ ਕਿ ਜਿਹੜੇ ਲੋਕ ਉਹਨਾਂ ਦੇ ਨਾਲ ਚੱਲ ਰਹੇ ਨੇ, ਲੋਕ ਵੇਖ ਲਿਆ, ਲੋਕ ਕੋਈ ਭੋਲੇ ਨਹੀਂ, ਲੋਕ ਕੋਈ ਕਮਲੇ ਨਹੀਂ, ਜਿਹੜੇ ਵੱਖ-ਵੱਖ ਜਥੇਬੰਦੀਆਂ ਨਾਲ ਚੱਲ ਰਹੇ ਨੇ ਨਾ, ਉਹ ਲੋਕ ਇਹ ਸੋਚਦੇ ਨੇ ਕਿ ਆਹ ਡੱਲੇਵਾਲ ਜੋ ਕਰ ਰਿਹਾ ਇਹ ਠੀਕ ਹੈ, ਉਹ ਇੱਧਰ ਆ ਰਹੇ ਨੇ। ਉਹ ਤਾਂ ਪ੍ਰੋਗਰਾਮ ਦੇ ਰਹੇ ਨੇ ਕਿ ਸਾਡੇ ਜਿਹੜੇ ਇਹ ਸਾਡੇ ਨਾਲ ਜੁੜੇ ਹੋਏ ਲੋਕ ਨੇ, ਇਹ ਕਿਤੇ ਉਧਰ ਨਾ ਚਲੇ ਜਾਣ, ਇਸ ਕਰਕੇ ਪੈਰਲਲ ਔਰ ਪ੍ਰੋਗਰਾਮ ਦੇ ਰਹੇ ਨੇ, ਐਵੇਂ ਨਹੀਂ ਦੇ ਰਹੇ।
ਪਰ ਇੱਕ ਗੱਲ, ਇੱਕ ਹੋਰ ਇਹਦੇ ਨਾਲ ਸਵਾਲ ਖੜਾ ਹੁੰਦਾ, ਤੁਸੀਂ ਵੀ ਹਰਿਆਣੇ ਤੋਂ ਬਿਲੋਂਗ ਕਰਦੇ ਹੋ, ਵੀ ਇੱਕ ਪਾਸੇ ਤਾਂ ਜਿਹੜਾ ਸ਼ੰਭੂ ਬਾਰਡਰ ਤੋਂ ਤੁਸੀਂ ਮਰਜੀਵੜਿਆਂ ਦੇ ਜਥੇ ਤੋਰੇ ਤਾਂ ਵੱਡਾ ਇੱਕ ਜਿਹੜਾ ਤਣਾਅ ਬਣਿਆ, ਉੱਥੇ ਜ਼ਖਮੀ ਹੋਏ ਕਿਸਾਨ, ਤਾਂ ਇੱਥੇ ਵੀ ਅਸੀਂ ਦੇਖ ਰਹੇ ਹਾਂ ਕਿ ਵੱਡਾ ਜਿਹੜਾ ਪੁਲਿਸ ਬਲ ਤਾਇਨਾਤ ਕੀਤਾ ਹੋਇਆਗਾ, ਤਾਂ ਫਿਰ ਜਦੋਂ ਉਗਰਾਹਾਂ ਉੱਥੇ ਵੱਡਾ ਪ੍ਰੋਗਰਾਮ ਰੱਖਦੇ ਨੇ ਤਾਂ ਫਿਰ ਉੱਥੇ ਕਿਸਾਨ ਹਰਿਆਣੇ 'ਚ ਐਂਟਰ ਕਿਵੇਂ ਹੋ ਜਾਂਦੇ ਆ?
ਫਿਰ ਇਹੀ ਦੱਸੋ ਵੀ ਸਾਨੂੰ ਤਾਂ ਹਰਿਆਣੇ 'ਚ ਐਂਟਰ ਨਹੀਂ ਕਰਨ ਦਿੰਦੇ, ਉੱਥੋਂ ਸ਼ੰਭੂ ਬਾਰਡਰ ਤੋਂ ਸਾਡੇ ਬੰਦਿਆਂ ਨੂੰ ਕਰਨ ਦਿੰਦੇ, ਤੇ ਫਿਰ ਇਹ ਦੱਸੋ ਵੀ ਉਹ ਅੱਜ ਹਰਿਆਣੇ ਦੇ ਵਿੱਚ ਉੱਥੇ ਮਹਾਪੰਚਾਇਤ ਕਿਵੇਂ ਹੋ ਰਹੀ ਹੈ? ਜਦੋਂ ਅਸੀਂ ਇੱਕ ਰੈਲੀ ਰੱਖੀ ਸੀ ਤੇ ਉਚਾਣੇ ਤੇ ਰੱਖੀ ਸੀ, ਤੇ ਉਸ ਟਾਈਮ ਦੇ ਉੱਤੇ ਸਾਡੇ ਬੰਦੇ, ਸਾਡੀਆਂ ਬੱਸਾਂ ਰੋਕੀਆਂ ਗਈਆਂ, ਟਰਾਲੀਆਂ ਰੋਕੀਆਂ ਗਈਆਂ, ਸਾਡੀਆਂ ਗੱਡੀਆਂ ਰੋਕੀਆਂ ਗਈਆਂ, ਤੇ ਅੱਜ ਫਿਰ ਕਿਵੇਂ ਹੈ? ਮੈਂ ਜ਼ਿਆਦਾ ਨਹੀਂ ਕਹਾਂਗਾ, ਇਹਦਾ ਫੈਸਲਾ ਤੁਸੀਂ ਕਰ ਲਓ।
ਹੂੰ ਬਿਲਕੁਲ। ਪਰ ਇਹ ਅੱਜ ਦੀ ਜਿਹੜੀ ਮਹਾ ਪੰਚਾਇਤ ਤੁਸੀਂ ਕਰ ਰਹੇ ਹੋ, ਵੱਡੀ ਗਿਣਤੀ 'ਚ ਕਿਸਾਨ ਅਸੀਂ ਦੇਖ ਰਹੇ ਹਾਂ ਕਿ ਕਾਫਲਾ ਜਿਹੜਾ ਕਾਫੀ ਅੱਜ ਵੱਡਾ ਸੀਗਾ, ਤਾਂ ਤੁਹਾਨੂੰ ਲੱਗਦਾ ਕਿ ਜਿਹੜਾ ਮੈਸੇਜ ਤੁਸੀਂ ਪਹੁੰਚਾਉਣਾ ਚਾਹੁੰਦੇ ਸੀ ਲੋਕਾਂ ਤੱਕ ਅੱਜ ਪਹੁੰਚ ਗਿਆ ਹੈਗਾ?
ਬਿਲਕੁਲ ਪਹੁੰਚ ਗਿਆ। ਔਰ ਇੱਥੇ ਅੱਜ ਜਿੱਥੇ ਕਿਸਾਨ ਮਹਾਪੰਚਾਇਤ ਹੈ, ਉੱਥੇ ਅੱਜ ਦਸਵੇਂ ਪਾਤਸ਼ਾਹ ਦਾ ਗੁਰਪੁਰਬ ਵੀ ਇਸ ਸਟੇਜ ਤੋਂ ਮਨਾਇਆ ਗਿਆ, ਕਿਉਂਕਿ ਉਹ ਬੜੇ ਵੱਡੇ ਪੱਧਰ ਤੇ ਹੋਏ ਤੇ ਅਸੀਂ ਛੇ ਤਰੀਕ ਨੂੰ ਹੋਣਾ ਸੀ, ਉਹ ਪਰਸੋਂ ਸੀ, ਤੇ ਅੱਜ ਇੱਥੇ। ਔਰ ਅੱਜ ਇੱਕ ਚੀਜ਼ ਹੋਰ ਤੁਸੀਂ ਨੋਟ ਕਰੋ, ਅੱਜ ਦਸਵੇਂ ਪਾਤਸ਼ਾਹ ਦੇ ਗੁਰਪੁਰਬ ਨੂੰ ਸਮਰਪਿਤ ਚਾਰ ਤਰੀਕ ਨੂੰ ਪਿੰਡਾਂ 'ਚ ਨਗਰ ਕੀਰਤਨ ਬਹੁਤ, ਔਰ ਧੁੰਦ ਕਿੰਨੀ ਹੈ, ਧੁੰਦ ਦੀ ਪਰਵਾਹ ਨਹੀਂ ਕੀਤੀ, ਨਗਰ ਕੀਰਤਨ ਵਿੱਚ ਛੱਡੇ ਸੰਗਤਾਂ ਨੇ, ਉਧਰ ਨਗਰ ਕੀਰਤਨ ਨਹੀਂ ਹੋ ਰਿਹਾ। ਜੇ ਨਗਰ ਕੀਰਤਨ ਨਾ ਹੁੰਦੇ ਸੰਗਤ ਇਦੋਂ ਦੁੱਗਣੀ ਹੁੰਦੀ। ਇੰਨਾ ਕੁਝ ਹੋਣ ਦੇ ਬਾਵਜੂਦ ਐਡਾ ਵੱਡਾ ਇਕੱਠ ਕੋਈ ਕਸਰ ਰਹਿ ਗਈ।
ਸੰਭਵ।
ਤਾਂ ਹੁਣ ਸੁਪਰੀਮ ਕੋਰਟ ਨੇ ਸੋਮਵਾਰ ਤੱਕ ਜਿਹੜਾ ਸੁਣਵਾਈ ਰੱਖੀ ਹੈਗੀ, ਜਸਕਰਨ ਸਿੰਘ ਜਿਹੜੇ ਕਿ ਰਿਟਾਇਰਡ ਏਡੀਜੀਪੀ ਮਿਲਦੇ ਰਹੇ ਆ, ਤੁਸੀਂ ਵੀ ਉਦੋਂ ਹਾਜ਼ਰ ਸੀ, ਲਗਾਤਾਰ ਜਗਜੀਤ ਸਿੰਘ ਡੱਲੇਵਾਲ ਨਾਲ ਗੱਲਬਾਤ ਹੋਈ ਹੈ, ਹੁਣ ਸੀਐਮ ਪੰਜਾਬ ਨੇ ਵੀ ਕਿਹਾ ਕਿ ਮੇਰੇ ਨਾਲ ਫੋਨ ਤੇ ਗੱਲਬਾਤ ਹੋਈ ਹੈ, ਤਾਂ ਉਹਨਾਂ ਦੀ ਪ੍ਰੈਸ ਕਾਨਫਰੰਸ ਆਉਂਦੀ ਹੈ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਹੁਣ ਸੁਣਵਾਈ ਨੂੰ ਲੈ ਕੇ ਅੱਗੇ ਕਿਸਾਨਾਂ ਦੀ ਕੀ ਯੋਜਨਾ ਹੈਗੀ?
ਸੁਪਰੀਮ ਕੋਰਟ ਕੀ ਕਰ ਰਿਹਾ ਹੈ? ਸੁਪਰੀਮ ਕੋਰਟ ਤਾਂ ਕੇਂਦਰ ਦੇ ਇਸ਼ਾਰਿਆਂ ਦੇ ਉੱਤੇ ਕੇਂਦਰ ਦਾ ਪੱਖ ਪੂਰ ਰਿਹਾ ਹੈ। ਸੁਪਰੀਮ ਕੋਰਟ ਅਦਾਲਤ ਵਾਲਾ ਕੰਮ ਨਹੀਂ ਕਰ ਰਿਹਾ। ਜੇ ਅਦਾਲਤ ਵਾਲਾ ਕੰਮ ਹੁੰਦਾ ਤੇ ਫਿਰ ਉਹਨਾਂ ਨੂੰ ਕਹਿੰਦਾ ਸੁਪਰੀਮ ਕੋਰਟ ਭਈ ਤੁਸੀਂ ਮੰਨੀਆਂ ਹੋਈਆਂ ਮੰਗਾਂ ਨੇ ਆ, ਤੁਸੀਂ ਚੋਣ ਮੈਨੀਫੈਸਟੋ ਦੇ ਵਿੱਚ ਤੁਸੀਂ ਆ ਪਾਰਲੀਮੈਂਟਰੀ ਕਮੇਟੀ ਬਣਾਤੀ, ਉਹਨਾਂ ਨੇ ਐਮਐਸਪੀ ਦੀ ਗੱਲ ਕਰ ਦਿੱਤੀ, ਕਹਿਤਾ ਵੀ ਇਹ ਬਣਨੀ ਜ਼ਰੂਰੀ ਆ, ਤੇ ਤੁਸੀਂ ਕਿਉਂ ਨਹੀਂ ਬਣਾ ਰਹੇ? ਸੁਪਰੀਮ ਕੋਰਟ ਆਦੇਸ਼ ਕਰਦਾ ਕੇਂਦਰ ਸਰਕਾਰ ਨੂੰ, ਫਿਰ ਤਾਂ ਅਸੀਂ ਅਦਾਲਤ, ਹੁਣ ਅਸੀਂ ਉਹਨੂੰ ਕਿਵੇਂ ਅਦਾਲਤ ਮੰਨੀਏ? ਉਹ ਤਾਂ ਕੇਂਦਰ ਦੇ ਇਸ਼ਾਰਿਆਂ ਦੇ ਉੱਤੇ ਹੀ ਕਰ ਰਿਹਾ ਜੋ ਕੁਝ ਕਰ ਰਿਹਾ।
ਹੂੰ ਬਿਲਕੁਲ, ਇਹ ਸਨ ਬਲਦੇਵ ਸਿੰਘ ਸਿਰਸਾ ਜਿਨ੍ਹਾਂ ਨੇ ਕਿਹਾ ਹੈਗਾ ਕਿ ਜਿਹੜਾ ਸੁਪਰੀਮ ਕੋਰਟ ਹੈ ਉਹ ਕੇਂਦਰ ਦੇ ਇਸ਼ਾਰਿਆਂ ਦੇ ਉੱਪਰ ਜਿਹੜਾ ਪੂਰੀ ਸੁਣਵਾਈ ਹੈ ਜਿਹੜੀ ਉਹ ਚੱਲ ਰਹੀ ਹੈ। ਪਰ ਅੱਜ ਇੱਕ ਵੱਡੀ ਜਿਹੜੀ ਮਹਾ ਪੰਚਾਇਤ ਹੈਗੀ ਇੱਥੇ ਖਨੌਰੀ ਬਾਰਡਰ ਤੇ ਦੇਖਣ ਨੂੰ ਮਿਲ ਰਹੀ ਹੈਗੀ। ਵੱਡੀ ਗਿਣਤੀ ਦੇ ਵਿੱਚ ਪੂਰੇ ਪੰਜਾਬ ਤੋਂ ਕਿਸਾਨ ਇੱਥੇ ਪਹੁੰਚੇ ਨੇਗੇ ਤੇ ਕਿਸਾਨਾਂ ਵੱਲੋਂ ਜਿਹੜੀ ਅੱਜ ਇਹ ਜਿਹੜੀ ਮਹਾ ਪੰਚਾਇਤ ਰੱਖੀ ਗਈ ਸੀ ਉਸ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਵੀ ਸਟੇਜ ਦੇ ਉੱਪਰ ਪਹੁੰਚੇ ਨੇ ਤੇ ਉਹ ਵੀ ਜਿਹੜਾ ਕਿਸਾਨਾਂ ਦੇ ਰੂਬਰੂ ਹੋਣਗੇ ਤੇ ਇੱਕ ਜਿਹੜਾ ਮੈਸੇਜ ਹੈਗਾ ਉਹ ਸਟੇਜ ਦੇ ਉੱਪਰੋਂ ਦੇਣਗੇ। Punjab Tak ਦੇ ਲਈ ਕੁਲਵੀਰ ਸਿੰਘ, ਖਨੌਰੀ ਬਾਰਡਰ, ਸੰਗਰੂਰ।